ਚਿਰਾਗ ਮੰਝਣ ਦਾ ਬੈਸਟ ਬਣਿਆ। ਇਹ ਜੱਗੀ ਪਾਸਲਾ ਦਬੁਰਜੀ ਵਾਲਾ ਸੱਟ ਲਿਆ। ਆਓ ਸਾਹਮਣੇ ਇਹ ਬਲਜਿੰਦਰ ਬਾਸੀ ਆਸਟ੍ਰੇਲੀਆ ਵਾਲੇ ਦਾ ਭਾਣਜਾ ਮੇਰੇ ਮਿੱਤਰੋ ਕਰਾਉਂਦਾ। ਬਹਿ ਜਾ ਬਹਿ ਜਾ ਦਬੁਰਜੀ ਵਾਲਿਆ, ਬਚ ਬਚ, ਕਦੇ ਸਾਡੇ ਪਿੰਡ ਆਵੀਂ, ਗੱਡੀ ਕੱਚੇ ਰਾਹ ਨਾ ਪਾਵੀਂ ਲਾ ਕੇ ਜੀਟੀ ਰੋਡ ਤੋਂ ਵੀ ਯਾਰਾ ਬਚ ਕੇ ਮੋੜ ਤੋਂ ਜੱਗੀ। ਆਉਣ ਵਾਲਾ ਸਾਰਾ ਜਿਹੜਾ ਸੀਜ਼ਨ ਹੈ ਪੰਜਾਬ ਦੀ ਧਰਤੀ ਹੈ, ਕੁਝ ਮੈਚ ਆਸਟ੍ਰੇਲੀਆ ਦੀ ਧਰਤੀ ਤੇ ਕੁਝ ਮੈਚ ਨਿਊਜ਼ੀਲੈਂਡ ਵਿੱਚ ਖੇਡੇ ਜਾਣੇ ਆ। ਆ ਥਾਪੀ ਵੱਜੀ ਤਾਂ ਕਿਸੇ ਗੱਲ ਨੂੰ ਵੱਜੀ ਹੈ। ਆ ਥਾਪੀ ਬਣਾ ਦਿੰਦਾ ਮੇਲਾ।
ਇਹ ਕਿਸੇ ਗੱਲ
ਫਤਾਪੁਰੀਏ ਕਹਿੰਦੇ ਵੀ ਚਰਚੇ ਨੇ। ਆਓ ਸਾਹਮਣੇ ਕਹਿੰਦੇ ਭੀਮ ਸੁਰ ਸਿੰਘ ਦੀ ਧਰਤੀ ਹੈ। ਗੋਲੂ ਦੁੱਗਾ ਵਾਲਾ ਤਿਆਰ ਹੈ। ਟੱਕਰ ਲਿਆਕਤ ਅਲੀ ਦੇ ਨਾਲ ਮੇਰੇ ਮਿੱਤਰੋ। ਸਾਹਮਣੇ ਭਾਰਾ ਸ਼ਰੀਰ, ਉਖੜਦੇ ਪੈਰ।
ਆਓ ਉਖੜਦੇ ਪੈਰ ਮਾਝੇ ਦੀ ਧਰਤੀ ਨੇ, ਧਨੀ ਪਿੰਡ ਦੇ ਮਿੱਤਰ ਨੇ, ਵੀਰ ਨੇ। ਫਰਵਰੀ ਮਹੀਨੇ ਵੱਡਾ ਮੇਲਾ ਹੋਵੇਗਾ ਗਿੰਦੇ ਕੂਨਰ ਹੋਣਿਆਂ ਦਾ, ਸੁੱਖਾ ਗਿੱਲ, ਰਾਜਾ ਕੂਨਰ, ਸਨੀ ਕੂਨਰ ਤੇ ਜੋਤੀ ਕੂਨਰ। ਓਏ ਹੈ ਕੋਈ ਇਲਾਜ ਇਹਦਾ? ਆਓ ਜੀ ਵਾਲਾ ਵੇਰ ਵੇਰ ਕੇ ਆਉਂਦਾ ਹੈ।
ਸਾਹਮਣੇ ਧਨੀ ਪਿੰਡ
ਵੇਖ ਪਿਆਰਿਆ, ਮਿਹਨਤ ਰੰਗ ਲਿਆਈ ਹੈ, ਮਿਹਨਤ ਰੰਗ ਲਿਆਈ ਹੈ। ਆਓ ਸਾਹਮਣੇ ਕਬੱਡੀਆਂ ਪੈਂਦੀਆਂ ਜੱਫੇ ਲੱਗਦੇ।
ਇਹ ਲੱਗਦਾ ਹੁਣ ਨਹੀਂ ਲੋਟ ਆਉਂਦਾ, ਲੱਗਦਾ ਹੁਣ ਨਹੀਂ ਲੋਟ ਆਉਂਦਾ। ਉਹ ਫੜੋ ਦਬੁਰਜੀ ਵਾਲਾ, ਫੜੋ ਦਬੁਰਜੀ ਵਾਲਾ। ਆ ਆ ਆ ਬੱਲੇ, ਆ ਬੱਲੇ ਦਬੁਰਜੀ ਵਾਲਿਆ।
ਇਹ ਕਰਦਾ ਜਦੋਂ ਇਹ ਵਿਗੜ ਜੇ ਫਿਰ ਆਈ ਕਰਦਾ। ਮਿਹਰ ਕਰੇ ਪਰ ਕਹਿੰਦੇ ਮੁੰਡਿਆਂ ਨੂੰ ਵੀ ਖਾਲੀ ਪਿਸਤੌਲ ਨਾਲ ਉਹ ਜਿਉਣਾ ਨਹੀਂ ਫੜਿਆ ਜਾਂਦਾ, ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ।
ਜਾਣਾ ਪਰ ਇਧਰਲੇ ਬੰਨੇ ਆਓ ਇੱਕ ਨੰਬਰ ਤੇ ਜਿੱਤ ਹਾਰ ਹੋਣੀ ਆ।
ਥਾਪੀਆਂ
ਰਾਂਝਾ ਤੇ ਦਾਰਾਪੁਰੀਆ, ਰਾਂਝਾ ਤੇ ਦਾਰਾਪੁਰੀਆ, ਕੁੰਡੀਆਂ ਦੇ ਸਿੰਘ, ਸਾਨਾ ਵਾਲਾ ਭੇੜ ਆ ਆਉਂਦਾ ਚੋਬਰ ਬੁੱਕਦਾ।
ਆਉਂਦਾ ਚੋਬਰ ਬੁੱਕਦਾਰ ਦਾ ਆ ਕਹਿੰਦੇ ਦੀਪ ਦਬੁਰਜੀ ਵਾਲਾ Kabaddi ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆਹ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਹੁਣ ਕੌਣ ਰੋਕੂ, ਕੌਣ ਫੜੂ, ਕੌਣ ਮੂਹਰੇ ਹੋਵੇ? ਆਓ।